ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਗੋਪੀ ਆ, ਮੈਂ ਮਲੇਸ਼ੀਆ ਰਹਿਣਾ। ਕੁਝ ਕੁ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਿਸ 'ਚ ਤੁਹਾਨੂੰ ਦੱਸਿਆ ਸੀ ਕਿ ਯਾਨੀ ਕਿ ਧੁੱਪ ਬੜੀ ਲੱਗੀ ਨਹੀਂ, ਜਿੱਦਾਂ ਅੱਜ ਲੱਗੀ ਪਈ, ਠੀਕ ਏ। ਸੋ ਉਹਦੇ ਵਿੱਚ ਇੱਕ ਭਰਾ ਕਹਿੰਦਾ ਸੀ, ਕਹਿੰਦਾ ਅੰਨੀ ਧੁੱਪ ਕੀ ਹੁੰਦੀ ਆ? ਸੋ ਅੱਜ ਤੁਹਾਨੂੰ ਦੱਸ ਦਿੰਨੇ ਆ ਕਿ ਅੰਨੀ ਧੁੱਪ ਉਹ ਹੁੰਦੀ ਜੋ ਅੱਖ ਖੁੱਲਣ ਨਹੀਂ ਦਿੰਦੀ, ਕਿ ਅੰਨੀ ਧੁੱਪ ਉਹ ਹੁੰਦੀ ਜੋ ਜੇਠ ਹਾੜ ਸਾਉਣ ਭਾਦਰੋਂ ਦੇ ਦਿਨ ਭੁੱਲਣ ਨਹੀਂ ਦਿੰਦੀ, ਕਿ ਅੰਨੀ ਧੁੱਪ ਉਹ ਜਿਹ 'ਚ ਦੋ ਲੀਟਰ ਪਾਣੀ ਪੀ ਜਾਈਦਾ ਵੀਹਾਂ ਤੀਹਾਂ ਮਿੰਟਾਂ 'ਚ। ਅੰਨੀ ਧੁੱਪ ਉਹ ਜਿਹੜੀ ਸਾੜ ਦਿੰਦੀ ਹੈ ਚਮੜੀ ਕੁਝ ਕੁ ਸਕਿੰਟਾਂ 'ਚ, ਕਿ ਇਦਾਂ ਦਾ ਕੋਈ ਦਿਨ ਨਹੀਂ ਜਿੱਦਣ ਆਪਾਂ ਧੁੱਪ 'ਚ ਕਦੀ ਪੱਠਾ ਵੱਢਿਆ ਨਹੀਂ। ਕਿ ਹੁਣ ਜਾਂਦੇ ਹਾਂ ਆਪਾਂ ਘਰੇ, ਪੱਠੇ ਪੁੱਠੇ ਵੱਢ ਲਏ, ਕਿਉਂਕਿ ਅੰਨੀ ਧੁੱਪ ਨੇ ਵੀਰੇ ਅੱਜ ਕੁਝ ਬੋਲਣ ਜੋਗਾ ਛੱਡਿਆ ਨਹੀਂ। ਸੋ ਧੁੱਪ ਬੜੀ ਜ਼ਿਆਦਾ ਲੱਗੀ ਪਈ, ਤਾਂ ਸਹੀ ਗੱਲ ਦੱਸਾਂ, ਆਹ ਤੁਸੀਂ ਦੇਖ ਸਕਦੇ, ਠੀਕ ਏ। ਤੇ ਲਓ ਜੀ, ਆਪਾਂ ਆਪਣੀ ਆ ਟਰੋਲੀ 'ਚ ਹੁਣ ਪੱਠੇ ਪੁੱਠੇ ਲੱਦ ਛੱਡੇ ਆ ਤੇ ਹੁਣ ਜਾਂਦੇ ਆਪਾਂ ਆਪਣੇ ਚਿੜੀਆ ਘਰ ਦੇ ਵਿੱਚ। ਤੇ ਪਾਣੀ ਦੀ ਬੋਤਲ ਜਿੱਦਾਂ ਕਹਿਣ ਡਿਆ ਹਾਂ, ਤੁਸੀਂ ਦੇਖ ਸਕਦੇ, ਜਾਣੀ ਕਿ ਖਾਲੀ ਹੋ ਚੱਲੀ ਗਏ ਤੀਹਾਂ ਚਾਲੀਆਂ ਮਿੰਟਾਂ ਦੇ ਵਿੱਚ ਵਿੱਚ ਹੀ। ਸੋ ਇੰਨੇ ਕੁ ਅੱਜ ਪੱਠੇ ਵੱਢੇ। ਅੱਜ ਜਾਣੀ ਕਿ ਗੱਡੀ ਹੈਗੀ ਨਹੀਂ ਸੀ, ਸੋ ਇਸੇ ਕਰਕੇ ਅੱਜ ਜਿਹੜੇ ਆਪਾਂ ਪੱਠੇ ਵੱਢੇ, ਉਹ ਆਪਾਂ ਵੱਢੇ ਯਾਨੀ ਕਿ ਇੱਥੋਂ ਲਾਗੇ ਬੰਨੇ ਹੀ ਆ ਸਾਡਾ ਏਰੀਆ, ਸੋ ਇੱਥੋਂ ਵੱਢੇ, ਠੀਕ ਹੈ। ਜੇ ਗੱਡੀ ਹੋਵੇ ਆਪਾਂ ਦੂਸਰੀ ਜਗ੍ਹਾ ਤੇ ਜਾਈਦਾ, ਠੀਕ ਹੈ। ਸੋ ਗੱਡੀ ਨਹੀਂ ਹੈਗੀ ਅੱਜ, ਅੱਜ ਆਪਾਂ ਲਾਗੇ ਬੰਨੇ ਦੇ ਆ ਰੇੜੀ ਤੇ ਵੱਢ ਲਏ, ਠੀਕ ਹੈ। ਸੋ ਆਹ ਵਾਲੇ ਪੱਠੇ ਇੱਧਰ ਉਹਦਾ ਹੈਗੇ ਆ, ਜਾਣੀ ਕਿ ਚਾਰ ਪੰਜ ਦਿਨ ਆਪਾਂ ਹੋਰ ਵੱਢ ਸਕਦੇ ਹਾਂ, ਪਰ ਆਪਾਂ ਸਟੈਂਡ ਬਾਏ ਰੱਖੇ ਕਿਉਂਕਿ ਯਾਰ ਗੱਡੀ ਗੁੱਡੀ ਨਾ ਵੀ ਮਿਲੇ ਉਦੋਂ ਫਿਰ ਆਪਾਂ ਇੱਥੋਂ ਪੱਠੇ ਵੱਢ ਸਕਦੇ ਹਾਂ, ਠੀਕ ਹੈ। ਤੇ ਬਾਕੀ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।